ਇਹ ਪਿੰਡ ਆ ਜੀ ਬਹਿਰਾਮਪੁਰ ਬੇਟ। ਇੱਧਰ ਬਹਿਰਾਮਪੁਰ ਬੇਟ ਆ। ਆਹ ਦੇਖੋ, ਸੱਜੇ ਹੱਥ ਨੂੰ ਆਪਾਂ ਨੇ ਮੁੜਨਾ। ਇਹ ਰਸਤਾ ਹੈ ਸਤਲੁਜ ਦਰਿਆ ਦੇ ਕਿਨਾਰੇ, ਜਿੱਥੇ ਕਿ ਬੰਨ੍ਹ ਲੱਗਿਆ ਹੋਇਆ ਫੱਸੇ, ਉੱਥੋਂ ਦਾ ਰਸਤਾ ਬਹਿਰਾਮਪੁਰ ਬੇਟ। ਇਹ ਪਹਿਲਾ ਪਿੰਡ ਆ, ਦੇਖੋ ਬਹਿਰਾਮਪੁਰ ਬੇਟ M P C S. Road ਖਰਾਬ ਹੀ ਹੈ, ਸੜਕਾਂ ਦੇਖੋ ਤੁਸੀਂ ਦੇਖ ਹੀ ਰਹੇ ਆ।
ਕਿੱਧਰ ਨੂੰ?
ਸੱਜੇ ਆ ਦੇਖੋ ਕਿੰਨਾ ਹਾਲਾਤ ਖਰਾਬ ਆ ਸੜਕਾਂ। ਇਹ ਹਟਵਾਂ ਪੈ ਜਾਂਦਾ ਕਾਫੀ, ਕਾਫੀ ਹਟਵਾਂ ਇਹ ਬਹਿਰਾਮਪੁਰ ਬੇਟ ਦਾ ਇਲਾਕਾ ਆ। ਮੁੜ ਗਿਆ ਆਪਾਂ ਸੱਜੇ ਹੱਥ। ਇਹ ਹੈ ਜੀ ਬੇਟ ਇਲਾਕੇ ਦੀ ਫਸਲ। ਇੱਧਰ ਚਲੋ ਇਹੀ ਆ, ਮਾਦੀ ਲੱਗਿਆ ਹੋਇਆ, ਉਹ ਜੀਰੀ ਲੱਗੀ ਹੋਈ ਆ। ਇਹ ਬੇਟ ਇਲਾਕਾ ਸਾਰਾ, ਇਹਨੂੰ ਕਹਿੰਦੇ ਬੇਟ ਇਲਾਕਾ। ਦੇਖੋ ਫਸਲ ਤਿਆਰ ਆ ਉਂਝ ਬੇਟ ਇਲਾਕੇ ਦੀ। ਹਮ, ਇਹ ਸਾਰਾ ਬਹਿਰਾਮਪੁਰ ਬੇਟ ਤੋਂ ਅਗਲਾ ਪਿੰਡ। ਚਲੋ ਸੱਜੇ ਹੱਥ ਮੁੜੇ। ਹਾਂ, ਇੱਥੇ ਰੋਡ ਕੁਛ ਠੀਕ ਹੈ। ਅੱਗੇ ਮੇਰੇ ਖਿਆਲ ਜਾਮ ਦੀ ਸਥਿਤੀ ਦਾ ਨਹੀਂ, ਪਰ ਕੁਛ ਖੜਾ ਹੈ। ਰਸਤਾ ਛੋਟਾ ਤੰਗ ਆ, ਬਲੋਕ ਹੋ ਗਿਆ। ਬਹਿਰਾਮਪੁਰ ਬੇਟ ਤੇ ਅਗਲਾ ਪਿੰਡ ਬਸ ਮੋਹਨ ਮਾਜਰਾ। ਹੁਣ ਜਿਹਨੂੰ ਅਸੀਂ ਕਹਿ ਦਿੰਦੇ ਮੋਹਨ ਮਾਜਰਾ ਫੱਸੇ, ਇਕੱਠੇ ਬੋਲਦੇ ਆ, ਪਰ ਇਹ ਸਕੂਲ ਆ ਗਿਆ ਸਰਕਾਰੀ ਪ੍ਰਾਇਮਰੀ ਤੇ ਮਿਡਲ ਸਕੂਲ ਵਿੱਚ ਹੀ ਆ ਮੋਹਨ ਮਾਜਰਾ ਇਲਾਕਾ। ਫੱਸੇ, ਮੋਹਨ ਮਾਜਰਾ ਫੱਸੇ, ਉੱਥੋਂ ਦੇ ਇਹ ਆਪਣੇ ਕਾਫੀ ਲੱਗੇ ਹੋਏ ਆ। ਕਮਾਦ ਹੈ, ਜੀਰੀ ਹੈ। ਦੇਖੋ ਇਹ ਸਾਰੇ ਜੋ ਜਾ ਰਹੇ ਆ, ਇਹ ਬੰਨ੍ਹ ਹੀ ਜਾ ਰਹੇ ਆ। ਫੱਸੇ ਸਤਲੁਜ ਦੇ ਕੰਢੇ। ਮੋਹਨ ਮਾਜਰੇ ਤੋਂ ਚਾਰ ਕੁ ਕਿਲੋਮੀਟਰ ਹੈਗਾ ਇਹ ਰਸਤਾ ਫੱਸੇ ਦਾ। ਦੇਖੋ ਹੋਰ ਕੋਈ ਆਬਾਦੀ ਜਾਂ ਪਿੰਡ ਵਗੈਰਾ ਨਹੀਂ ਹੈ ਦਰਿਆ ਦੇ ਕਿਨਾਰੇ। ਇਹ ਦੇਖੋ, ਇਹ ਸਾਰੇ ਬੰਨ੍ਹ 'ਤੇ ਜਾ ਰਹੇ ਆ, ਕਿਉਂਕਿ ਅਪੀਲ ਕਰੀ ਗਈ ਸੀ ਕਿ ਉੱਥੇ ਪਹੁੰਚੋ ਵੱਧ ਤੋਂ ਵੱਧ, ਉੱਥੇ ਮਦਦ ਦੀ ਲੋੜ ਆ। ਤੇ ਉਹ ਸਾਰੇ ਦੇਖੋ ਸਤਲੁਜ ਦੇ ਫਸੇ ਜੋ ਬੰਨ੍ਹ ਹੈ। ਆ ਪਿੱਛੇ ਦੇਖੋ, ਪਿੱਛੇ ਵੀ ਪੰਜਾਬ ਸਰਕਾਰ ਦੀ ਗੱਡੀ ਆ ਰਹੀ ਹੈ, ਪਿੱਛੇ ਵੀ ਗੱਡੀ ਆ ਰਹੀ ਹੈ, ਅੱਗੇ ਵੀ ਆ ਰਹੀ ਹੈ। ਰਸਤਾ ਜਾਮ ਮੇਰੇ ਖਿਆਲ ਹੋ ਗਿਆ, ਸਿੰਗਲੇ ਆ, ਉੱਧਰ ਕੋਈ ਚੀਜ਼ ਆ ਗਈ ਹੋਣੀ, ਰਸਤਾ ਜਾਮ ਆਮ ਹੀ ਹੋ ਜਾਂਦਾ ਇੱਥੇ ਫਸੇ।